ਕੰਗਣਾ ਨੂੰ ਜ਼ਿਆਦਾ ਇਹ ਪਿਆ ਹੋਇਆ ਕਿ ਮੈਂ ਆਪਣੀ ਪਿਕਚਰ 'ਚ ਪੈਸਾ ਲਾਇਆ, ਮੈਂ ਆਪ ਹੀ ਉਹਦੇ ਵਿੱਚ ਸਭ ਕੁਝ ਲਿਖਿਆ, ਮੈਂ ਆਪ ਹੀ ਸਭ ਕੁਝ ਕੀਤਾ ਤੇ ਮੇਰੀ ਪਿਕਚਰ ਚੱਲਣੀ ਚਾਹੀਦੀ, ਉਹਦੇ ਪੈਸੇ ਬਹੁਤ ਲੱਗ ਗਏ ਨੇ। ਦੇਖੋ, ਇੱਕ ਗੱਲ ਸਮਝੋ, ਕੰਗਣਾ ਸਾਂਸਦ ਕਿਹਦੀ ਹੈ? ਬੀਜੇਪੀ ਦੀ। ਰੋਲ ਕਿਹਦਾ ਕਰ ਰਹੀ ਹੈ? ਕਾਂਗਰਸ ਦੀ ਇੰਦਰਾ ਗਾਂਧੀ ਦਾ। ਖਿਲਾਫ ਕਿਹਨਾਂ ਦੇ ਕਰ ਰਹੀ ਹੈ? ਸਿੱਖਾਂ ਦੇ ਖਿਲਾਫ ਕਰ ਰਹੀ ਹੈ। ਸੋ ਮੈਂ ਕਹਿਣਾ ਚਾਹੂੰਗਾ ਕੰਗਣਾ ਰਣੌਤ ਨੂੰ ਕਿ ਜੇ ਤੂੰ ਸੋਚਦੀ ਹੈ ਕਿ ਮੈਂ ਇੱਕ ਬਿਆਨ ਦੇ ਕੇ ਆਪਣੀ ਪਿਕਚਰ ਚਲਾ ਲਾਂਗੀ, ਇਹ ਪਿਕਚਰ ਤੇਰੀ ਨਹੀਂ ਚੱਲਣੀ।
ਕਿ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਹੈਗੇ ਆ ਉਹ ਕਈ ਚੀਜ਼ਾਂ ਹੋਈਆਂ, ਗਲਤ ਚੀਜ਼ਾਂ ਹੋਈਆਂ ਨੇ, ਇਦਾਂ ਦੇ ਬਿਆਨ ਫਿਰ ਕਿਉਂ ਦੇਣਾ ਜਿਹੜਾ ਹੈਗਾ ਸ਼ੁਰੂ ਕਰ ਦਿੱਤਾ?
ਕਿਉਂਕਿ ਇਹਦੀ ਪਾਰਟੀ ਦਾ ਡਿਸੀਜਨ ਸੀਗਾ ਉਹਨੂੰ ਵਾਪਸ ਲੈਣਾ। ਇਹਦੀ ਪਾਰਟੀ ਦੇ ਪ੍ਰਧਾਨ ਮੰਤਰੀ ਸਾਹਿਬ ਸੀ ਜਿਨ੍ਹਾਂ ਨੇ ਹੱਥ ਜੋੜ ਕੇ ਮਾਫੀ ਮੰਗ ਲਈ ਸੀ। ਇਹ ਆਪਣੇ ਪਾਰਟੀ ਦੇ ਪ੍ਰਧਾਨ ਤੋਂ ਵੀ ਉੱਪਰ ਨਿਕਲ ਗਈ ਹੈ। ਦੇਖਿਆ ਜਾਵੇ ਤਾਂ ਆਪਣੇ ਪ੍ਰਧਾਨ ਮੰਤਰੀ ਸਾਹਿਬ ਤੋਂ ਵੀ ਆਪਣੇ ਆਪ ਨੂੰ ਉੱਪਰ ਸਮਝਣ ਲੱਗ ਪਈ ਹੈ, ਸਿਰਫ ਕਿਸ ਕਰਕੇ ਕਿ ਮੇਰੀ ਇੱਕੋ ਪਿਕਚਰ ਚੱਲ ਜਾਵੇ। ਕੰਗਣਾ ਪਿਕਚਰ ਤਾਂ ਚਲਾ ਸਕਦੀ ਸੀ ਜੇ ਸਰਦਾਰਾਂ ਦੇ ਰੋਲ ਨੂੰ ਸਮਝਦੀ। ਇਹ ਸਰਦਾਰਾਂ ਦਾ ਉਹੀ ਰੋਲ ਹੈ ਜਿਹੜੇ ਅੱਜ ਬੰਗਾਲ ਦੇ ਵਿੱਚ ਮਾਪੇ ਕਹਿ ਰਹੇ ਨੇ ਕਿ ਸਾਡੀ ਧੀ ਦੇ ਕੋਲ ਜੇ ਕੋਈ ਸਰਦਾਰ ਖੜਾ ਹੁੰਦਾ ਤੇ ਸਾਨੂੰ ਇਹ ਦਿੱਕਤ ਨਹੀਂ ਆਣੀ ਸੀ। ਹਰਿਆਣੇ 'ਚ ਇਲੈਕਸ਼ਨ ਹੈ, ਉਹਦਾ ਇਹ ਬਿਆਨ ਦੇਣਾ, ਹਰਿਆਣੇ ਦੇ ਕਿਸਾਨਾਂ ਦੇ ਖਿਲਾਫ ਵੀ ਜਾਣਾ, ਕਿਉਂਕਿ ਕਿਸਾਨ ਹਰਿਆਣੇ ਦੇ ਵੀ ਨਾਲ ਸੀਗੇ, ਇਕੱਲੇ ਪੰਜਾਬ ਦੇ ਕਿਸਾਨ ਨਹੀਂ ਸੀਗੇ, ਪੂਰੇ ਦੇਸ਼ ਦੇ ਕਿਸਾਨ ਸੀਗੇ। ਤੋ ਇਹ ਇੱਕ ਦੂਜੇ ਦੀ ਬਾਂਹ ਨੇ ਕਿਸਾਨ, ਚਾਹੇ ਪੰਜਾਬ ਦੇ ਨੇ ਚਾਹੇ ਹਰਿਆਣੇ ਦੇ ਨੇ। ਸੋ ਕੰਗਣਾ ਨੂੰ ਕਿਤੇ ਨਾ ਕਿਤੇ ਸਮਝ ਆ ਗਈ ਹੈ ਮੈਂ ਗਲਤੀਆਂ ਕਰ ਰਹੀ ਹਾਂ, ਇਸ ਲਈ ਉਹਨੂੰ ਕਵਰ ਅਪ ਕਰਨ ਲਈ ਇਹਨੇ ਉਹ ਟਵੀਟ ਕੀਤਾ ਹੈ ਕਿ ਕੰਗਣਾ, ਤੈਨੂੰ ਇਹ ਦੇਖਣਾ ਪੈਣਾ ਹੈ ਕਿ ਸਿੱਖ ਇਦਾਂ ਦੀ ਇੱਕ ਕੌਮ ਹੈਗੀ ਹੈ ਜਿਹਨੇ ਜਿਹਨੇ ਇੰਨਾ ਟਾਕਰਾ ਲਿਆ, ਉਹਨੂੰ ਪਿੱਛੇ ਹੀ ਹੋਣਾ ਪਿਆ। ਹੁਣ ਤੂੰ ਮੈਨੂੰ ਤਾਂ ਇਹ ਵੀ ਸਮਝ ਨਹੀਂ ਆਇਆ ਕਿ ਮੰਡੀ ਵਾਲੇ ਲੋਕਾਂ ਨੇ ਇਹਨੂੰ ਇਲੈਕਟ ਕਿੱਦਾਂ ਕਰ ਲਿਆ। She is not a lady that deserve to be MP. ਇੱਕ ਲੀਡਰ ਦੀ ਨਿਸ਼ਾਨੀ ਉਹਦੇ ਅੰਦਰ ਹੈ ਨਹੀਂ।
ਇੱਕ ਟ੍ਰੇਲਰ ਹੈ ਜੋ ਇਮਰਜੈਂਸੀ ਦਾ ਟ੍ਰੇਲਰ ਹੈ, ਉਸ ਦੇ ਵਿੱਚ ਦਿਖਾਇਆ ਗਿਆ ਹੈ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਹੈ, ਸਾਨੂੰ ਚਾਹੀਦਾ ਹੈ ਖਾਲਿਸਤਾਨ। ਇਹ ਐਕਚੁਅਲ ਦੇ ਵਿੱਚ ਐਗਜ਼ਿਸਟ ਕਰਦਾ ਹੈ?
ਤੇ ਮੈਂ ਉਹਨੂੰ ਦੱਸ ਦੇਣਾ ਚਾਹਨਾ, ਕੰਗਣਾ, ਇਹ ਸਾਡੇ ਸੰਤ ਕੀ ਕਹਿੰਦੇ ਸੀਗੇ? ਉਹ ਇਹ ਕਹਿੰਦੇ ਸੀਗੇ ਕਿ ਧੀ ਚਾਹੇ ਸਿੱਖ ਦੀ ਹੋਵੇ ਚਾਹੇ ਕਿਸੇ ਦੀ ਵੀ ਹੋਵੇ, ਜੇ ਕੋਈ ਉਹਦੀ ਇੱਜ਼ਤ ਨੂੰ ਹੱਥ ਪਾਉਂਦਾ ਹੈ ਤਾਂ ਤੁਸੀਂ ਡਟ ਕੇ ਖੜਨਾ ਉਹਦੇ ਨਾਲ। ਮੈਂ ਕੰਗਣਾ ਨੂੰ ਇਹੀ ਕਹਿਣਾ ਚਾਹੂੰਗਾ, ਇਹ 84 ਦਾ ਸਮਾਂ ਜਿਹੜਾ ਇੱਕ ਕਾਲਾ ਸਮਾਂ ਸੀਗਾ, ਤੂੰ ਪੰਜਾਬ ਨੂੰ ਦੁਬਾਰਾ ਯਾਦ ਨਾ ਕਰਾ, ਤੇਰੇ ਲਈ ਚੰਗਾ ਨਹੀਂ ਹੈ। ਮੈਂ ਇਹੀ ਬੇਨਤੀ ਕਰੂੰਗਾ, ਕੋਸ਼ਿਸ਼ ਕਰ ਇਹ ਪਿਕਚਰ ਨਾ ਚੱਲੇ।
ਜਦੋਂ ਤੋਂ ਕੰਗਨਾ ਰਣੌਤ ਦੀ ਫਿਲਮ ਇਮਰਜੈਂਸੀ ਦਾ ਟ੍ਰੇਲਰ ਆਇਆ ਹੈ, ਉਦੋਂ ਤੋਂ ਹੀ ਕੰਗਨਾ ਰਣੌਤ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਟਰੋਲ ਹੁੰਦੀਆਂ ਹੋਈਆਂ ਨਜ਼ਰ ਆ ਰਹੀ ਹੈ। ਪਹਿਲਾ ਟਰੋਲ ਇਸ ਕਾਰਨ ਹੋਏ ਕਿਉਂਕਿ ਜਦੋਂ ਟ੍ਰੇਲਰ ਲਾਂਚ ਹੋਇਆ ਤਾਂ ਟ੍ਰੇਲਰ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਨੇ ਉਹ ਦਿਖਾਈਆਂ ਗਈਆਂ, ਜਿਸ ਤੋਂ ਪੰਜਾਬ ਦੇ ਸਿੱਖ ਕਾਫੀ ਨਾਰਾਜ਼ ਨੇ। ਤੇ ਉਸ ਤੋਂ ਬਾਅਦ ਕੰਗਨਾ ਰਣੌਤ ਵੱਲੋਂ ਕਿਸਾਨਾਂ ਦੇ ਵਿਰੋਧ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜਾ ਹੈ ਉਹ ਬਿਆਨ ਦੇਣਾ, ਜਿਸ ਤੋਂ ਬਾਅਦ ਕੰਗਨਾ ਰਣੌਤ ਜਿਹੜੀ ਹੈਗੀ ਆ ਉਹ ਆਟੋਮੈਟਿਕਲੀ ਜਿਹੜਾ ਹੈ ਉਹ ਚਰਚਾ ਦਾ ਵਿਸ਼ਾ ਬਣਦੀ ਹੋਈ ਨਜ਼ਰ ਆ ਰਹੀ ਹੈ। ਹਾਲ ਫਿਲਹਾਲ ਦੇ ਵਿੱਚ ਉਹਨਾਂ ਦੀ ਫਿਲਮ ਜਿਹੜੀ ਹੈ ਉਹ ਐਮਰਜੈਂਸੀ ਲਾਂਚ ਹੋਣ ਵਾਲੀ ਹੈ, ਪਰ ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਨੌਜਵਾਨਾਂ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਨਹੀਂ ਲੱਗਣ ਦੇਵਾਂਗੇ। ਇਸ ਮਾਮਲੇ ਦੇ ਵਿੱਚ ਗੱਲਬਾਤ ਕਰਨ ਲਈ ਸਾਡੇ ਨਾਲ ਪ੍ਰੋਫੈਸਰ ਐਮਪੀ ਸਿੰਘ ਨੇ, ਗੱਲਬਾਤ ਵੀ ਕਰਾਂਗੇ ਅਤੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਇਹ ਫਿਲਮ ਨੂੰ ਕਿਵੇਂ ਦੇਖਦੇ ਨੇ ਇਹ। ਅੱਛਾ, ਫਿਲਮ ਜਦੋਂ ਤੋਂ ਇਹਦਾ ਟ੍ਰੇਲਰ ਲਾਂਚ ਹੋਇਆ ਹੈ, ਉਦੋਂ ਤੋਂ ਹੀ ਵਿਵਾਦਾਂ ਦੇ ਵਿੱਚ ਇਹ ਫਿਲਮ ਜਿਹੜੀ ਹੈ, ਇਹਦਾ ਟ੍ਰੇਲਰ ਜਿਹੜਾ ਹੈ ਉਹ ਘਿਰਿਆ ਹੋਇਆ ਹੈ। ਟ੍ਰੇਲਰ ਤੁਸੀਂ ਦੇਖਿਆ, ਕੀ ਟ੍ਰੇਲਰ ਦੇ ਵਿੱਚ ਅਜਿਹਾ ਦੇਖਿਆ ਤੁਸੀਂ ਜਿਸ ਤੋਂ ਲੱਗਦਾ ਹੈ ਕਿ ਇਹ ਵਿਵਾਦ ਦਾ ਜਿਹੜਾ ਹੈਗਾ ਹੈ ਉਹ ਵਿਸ਼ਾ ਬਣ ਰਿਹਾ ਹੈ?
ਦੇਖੋ, ਬੇਸਿਕਲੀ ਕੰਗਨਾ ਰਣੌਤ ਬਹੁਤ ਜ਼ਿਆਦਾ ਨੈਗੇਟਿਵ ਜਿਹੜਾ ਇੱਕ ਪ੍ਰੈਜੈਂਟੇਸ਼ਨ ਕਰ ਰਹੀ ਹੈ, ਉਹ ਸਿੱਖ ਕਿਰਦਾਰ ਦੀ ਕਰ ਰਹੀ ਹੈ, ਠੀਕ ਹੈ ਜੀ, ਜਿਹਦੇ ਵਿੱਚ ਮੈਂ ਇਹ ਕਹਿਣਾ ਚਾਹੂੰਗਾ ਕਿ ਕੰਗਨਾ ਦਾ ਪਤਾ ਨਹੀਂ ਕੀ ਇੱਕ ਇਦਾਂ ਦਾ ਮੁੱਦਾ ਹੈ ਕਿ ਉਹ ਸਿੱਖਾਂ ਦੇ ਖਿਲਾਫ ਹੀ ਚੱਲ ਰਹੀ ਹੈ, ਹਰ ਕਰਨ 'ਚ, ਹਰ ਕੰਮ 'ਚ ਸਿੱਖਾਂ ਦੇ ਖਿਲਾਫ ਚੱਲ ਰਹੀ ਹੈ। ਦੇਖੋ, ਮੈਂ ਉਹਨੂੰ ਦੱਸਣਾ ਚਾਹੂੰਗਾ ਕਿ ਅੱਜ ਜੇ ਬੀਜੇਪੀ ਵੀ ਤੇਰੇ ਤੋਂ ਪੱਲਾ ਛੁਡਾ ਰਹੀ ਹੈ, ਬੀਜੇਪੀ ਤੇਰੇ ਤੋਂ ਪੱਲਾ ਛੁਡਾ ਰਹੀ ਹੈ, ਉਹ ਇਸੇ ਕਰਕੇ ਛੁਡਾ ਰਹੀ ਹੈ ਕਿ ਇੱਕ ਹੀ ਕੌਮ ਹੈ ਜਿਹੜੀ ਬੀਜੇਪੀ ਨਾਲ ਤੁਰਦੀ ਹੈ ਇਕੱਲੀ, ਉਹ ਹੈ ਸਿੱਖ ਕੌਮ। ਕਿਤੇ ਨਾ ਕਿਤੇ ਹਰਿਆਣੇ 'ਚ ਇਲੈਕਸ਼ਨ ਵੀ ਹੈਗੀਆਂ। ਕੰਗਣਾ ਨੂੰ ਜ਼ਿਆਦਾ ਇਹ ਪਿਆ ਹੋਇਆ ਕਿ ਮੈਂ ਆਪਣੀ ਪਿਕਚਰ 'ਚ ਪੈਸਾ ਲਾਇਆ, ਮੈਂ ਆਪ ਹੀ ਉਹਦੇ ਵਿੱਚ ਸਭ ਕੁਝ ਲਿਖਿਆ, ਮੈਂ ਆਪ ਹੀ ਸਭ ਕੁਝ ਕੀਤਾ ਤੇ ਮੇਰੀ ਪਿਕਚਰ ਚੱਲਣੀ ਚਾਹੀਦੀ, ਉਹਦੇ ਪੈਸੇ ਬਹੁਤ ਲੱਗੇ ਨੇ। ਮੈਂ ਆਪਣੇ ਭਰਾਵਾਂ ਨੂੰ ਇਹੀ ਕਹਿਣਾ ਚਾਹੂੰਗਾ, ਇਹਦੀ ਪਿਛਲੀਆਂ ਕੋਈ ਪਿਕਚਰਾਂ ਨਹੀਂ ਚੱਲੀਆਂ। ਇਹਨੂੰ ਆਪਾਂ ਜ਼ਿਆਦਾ ਹਾਈਲਾਈਟ ਕਰਕੇ ਇਹਦੀ ਇਹ ਪਿਕਚਰ ਚਲਾਉਣ ਦੀ ਕੋਈ ਲੋੜ ਨਹੀਂ ਹੈਗੀ। ਇਹਨੇ ਉਸ ਪਿਕਚਰ ਦੇ ਵਿੱਚ, ਦੇਖੋ, ਇੱਕ ਗੱਲ ਸਮਝੋ, ਕੰਗਣਾ ਸਾਂਸਦ ਕਿਹਦੀ ਹੈ? ਬੀਜੇਪੀ ਦੀ। ਰੋਲ ਕਿਹਦਾ ਕਰ ਰਹੀ ਹੈ? ਕਾਂਗਰਸ ਦੀ ਇੰਦਰਾ ਗਾਂਧੀ ਦਾ। ਖਿਲਾਫ ਕਿਹਨਾਂ ਦੇ ਕਰ ਰਹੀ ਹੈ? ਸਿੱਖਾਂ ਦੇ ਖਿਲਾਫ ਕਰ ਰਹੀ ਹੈ। ਜੋ ਉਹਦੇ ਵਿੱਚ ਉਹਨੇ ਐਮਰਜੈਂਸੀ ਦਾ ਸਮਾਂ 1975 ਵਾਲਾ, plus Khalistan movement, plus JP movement, ਉਹ ਸਭ ਦਿਖਾ ਰਹੀ ਉਹਦੇ ਵਿੱਚ। ਹੁਣ ਆਪ ਤੂੰ ਬੀਜੇਪੀ ਦੀ ਹੈ, ਇਹਦਾ ਮਤਲਬ ਤੂੰ ਕਿਤੇ ਨਾ ਕਿਤੇ ਇੰਦਰਾ ਗਾਂਧੀ ਨੂੰ ਵੀ ਪੋਰਟਰੇਟ ਨੈਗੇਟਿਵ ਕੀਤਾ, ਠੀਕ ਹੈ ਜੀ। ਮਤਲਬ ਕਿਤੇ ਨਾ ਕਿਤੇ ਤੇਰਾ ਮੁੱਦਾ ਕਿਸੇ ਪਾਰਟੀ ਨਾਲ ਮੈਚ ਹੀ ਨਹੀਂ ਕਰਦਾ। ਬੀਜੇਪੀ ਤੇਰੇ ਤੋਂ ਖਹਿੜਾ ਛੁਡਾ ਰਹੀ ਹੈ। ਬੀਜੇਪੀ ਦਾ ਬਿਆਨ ਜਾਰੀ ਹੋ ਚੁੱਕਾ ਹੈ। ਈਵਨ ਪੰਜਾਬ ਦੇ ਬੀਜੇਪੀ ਲੀਡਰ ਜਿਹੜੇ ਨੇ, ਮੈਂ ਤਾਂ ਉਹਨਾਂ ਨੂੰ ਵੀ ਕੰਗਣਾ ਦੇ ਖਿਲਾਫ ਬੋਲਦੇ ਸੁਣ ਲਿਆ। ਤੇ ਕੰਗਣਾ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਅੱਜ ਜਿਹੜਾ ਤੂੰ ਅੱਜ ਆਪਣਾ ਧਰਮ ਇੰਜੋਏ ਕਰ ਰਹੀ ਹੈ, ਜਿਹੜਾ ਵੀ ਆਪਾਂ ਅੱਜ ਕੋਈ ਵੀ ਇਸ ਦੇਸ਼ ਦੇ ਵਿੱਚ ਜੇ ਆਪਣਾ ਕੋਈ ਧਰਮ, ਰਾਈਟ ਟੂ ਰਿਲੀਜਨ ਜਾਂ ਰਾਈਟ ਟੂ ਫਰੀਡਮ ਹੈਗਾ, ਉਹ ਸਾਡੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਕਰਕੇ ਹੈਗਾ। ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਨੇ ਸਾਨੂੰ ਇਹ ਇੱਕ ਹੱਕ ਦਿੱਤਾ ਕਿ ਅਸੀਂ ਖੁੱਲ੍ਹ ਕੇ ਆਪਣਾ ਧਰਮ ਇੰਜੋਏ ਕਰ ਸਕਦੇ ਹਾਂ। ਗੁਰੂ ਤੇਗ ਬਹਾਦਰ ਮਹਾਰਾਜ ਨੇ ਉਹ ਸ਼ਹਾਦਤ ਜਿਹੜੀ ਦਿੱਤੀ ਸੀਗੀ ਔਰੰਗਜ਼ੇਬ ਦੇ ਟਾਈਮ ਤੇ, ਉਹਦੇ ਕਰਕੇ ਹੀ ਅੱਜ ਇੱਥੇ ਸੁੰਨਤਾਂ ਨਹੀਂ ਹੋਈਆਂ, ਇੱਥੇ ਬੁਰਕਿਆਂ 'ਚ ਨਹੀਂ ਘੁੰਮਿਆ ਜਾ ਰਿਹਾ। ਸੋ ਮੈਂ ਕਹਿਣਾ ਚਾਹੂੰਗਾ ਕੰਗਨਾ ਰਣੌਤ ਨੂੰ ਕਿ ਜੇ ਤੂੰ ਸੋਚਦੀ ਹੈ ਕਿ ਮੈਂ ਇੱਕ ਬਿਆਨ ਦੇ ਕੇ ਆਪਣੀ ਪਿਕਚਰ ਚਲਾ ਲਾਂਗੀ, ਇਹ ਪਿਕਚਰ ਤੇਰੀ ਨਹੀਂ ਚੱਲਣੀ, ਇਹ ਤਾਂ ਮੰਨਣਾ ਪੈਣਾ।
ਇਹ ਮੈਂ ਜ਼ਰੂਰ, ਫਿਲਮ ਦਾ ਟੀਜ਼ਰ ਜਦੋਂ ਤੋਂ, ਟ੍ਰੇਲਰ ਜਦੋਂ ਤੋਂ ਰਿਲੀਜ਼ ਹੋਇਆ, ਉਦੋਂ ਤੋਂ ਵਿਵਾਦ ਦੇ ਵਿੱਚ ਤਾਂ ਜ਼ਰੂਰ ਹੈ, ਪਰ ਉਸ ਤੋਂ ਬਾਅਦ ਕਿਸਾਨਾਂ ਦੇ ਉੱਪਰ ਜਿਹੜਾ ਹੈਗਾ ਟਿੱਪਣੀ ਦੇ ਦੇਣਾ ਕਿ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਹੈਗੇ ਆ ਉਹ ਕਈ ਚੀਜ਼ਾਂ ਹੋਈਆਂ, ਗਲਤ ਚੀਜ਼ਾਂ ਹੋਈਆਂ ਨੇ, ਇਦਾਂ ਦੇ ਬਿਆਨ ਫਿਰ ਕਿਉਂ ਦੇਣਾ ਜਿਹੜਾ ਹੈਗਾ ਸ਼ੁਰੂ ਕਰ ਦਿੱਤਾ ਕੰਗਨਾ ਨੇ?
ਦੇਖੋ, ਮੈਂ ਦੱਸਿਆ ਤੁਹਾਨੂੰ ਜੀ ਕਿ ਉਹਨੇ ਆਪਣੇ ਪੈਸੇ ਲਾਏ ਨੇ, ਉਹਨੂੰ ਪਤਾ ਲੱਗ ਗਿਆ ਮੇਰੀ ਪਿਕਚਰ ਨਹੀਂ ਚੱਲਣੀ, ਬਿਲਕੁਲ ਨਹੀਂ ਚੱਲਣੀ। ਡੈਫੀਨੇਟਲੀ ਪਿਕਚਰ 'ਚ ਕੁਝ ਨਾ ਕੁਝ ਉਹਦੇ ਵਿੱਚ ਹੋਣਾ ਵੀ ਨਹੀਂ, ਟੂ ਬੀ ਫਰੈਂਕ। ਹੁਣ ਉਹ ਇਹ ਸੋਚਦੀ ਪਈ ਹੈ ਮੈਂ ਕਿੱਦਾਂ ਆਪਣੀ ਪਿਕਚਰ ਚਲਾਵਾਂ। ਉਹਨੇ ਫਿਰ ਦੁਬਾਰਾ ਕਿਸਾਨੀ ਅੰਦੋਲਨ ਨੂੰ ਬੰਗਲਾਦੇਸ਼ ਨਾਲ ਕੰਪੇਅਰ ਕਰ ਦਿੱਤਾ। ਦੇਖੋ, ਬੰਗਲਾਦੇਸ਼ ਦਾ ਜਿਹੜਾ ਮੁੱਦਾ ਸੀਗਾ ਕੁਝ ਹੋਰ ਮੁੱਦਾ ਹੈ, ਕਿਸਾਨੀ ਅੰਦੋਲਨ ਦਾ ਮੁੱਦਾ ਕੁਝ ਹੋਰ ਸੀ। ਮੈਂ ਕੰਗਨਾ ਰਣੌਤ ਨੂੰ ਕਹਿਣਾ ਚਾਹੁੰਦਾ, ਜਦੋਂ ਤੂੰ ਇੰਟਰਵਿਊ ਦੇ ਰਹੀ ਹੈ, ਤੂੰ ਕਹਿ ਰਹੀ ਹੈ ਜੀ ਸਾਡੇ ਜਿਹੜੇ ਸਰਵੇ ਸਰਵਾ ਪ੍ਰਧਾਨ ਮੰਤਰੀ ਸਾਹਿਬ ਨੇ, ਜਦੋਂ ਉਹਨਾਂ ਨੂੰ ਹੀ ਲੱਗਿਆ ਕਿ ਮੈਨੂੰ ਕਿਸਾਨੀ ਬਿੱਲ ਵਾਪਸ ਲੈ ਲੈਣੇ ਚਾਹੀਦੇ ਆ, ਮੈਂ ਇੱਕ ਕੌਮ ਦੇ ਖਿਲਾਫ ਨਹੀਂ ਜਾ ਸਕਦਾ। ਠੀਕ ਹੈ ਜੀ, ਗੁਰੂ ਨਾਨਕ ਸਾਹਿਬ ਦਾ ਅਵਤਾਰ ਦਿਹਾੜਾ ਤੇ ਮੋਦੀ ਸਾਹਿਬ ਨੇ ਹੱਥ ਜੋੜ ਕੇ ਮਾਫੀ ਮੰਗ ਕੇ ਕਿਸਾਨੀ ਬਿੱਲ ਵਾਪਸ ਲੈ ਲਏ। ਬੜਾ ਵਧੀਆ ਮੋਦੀ ਸਾਹਿਬ ਨੇ ਇੱਕ ਜੈਸਟਰ ਦਿਖਾਇਆ ਕਿ ਭਾਈ ਜੇ ਤੁਹਾਨੂੰ ਨਹੀਂ ਮਨਜ਼ੂਰ ਤੇ ਮੈਨੂੰ ਵੀ ਨਹੀਂ ਮਨਜ਼ੂਰ। ਜਿੱਦਾਂ ਵੀ ਉਹ ਇੱਕ ਸੰਘਰਸ਼ ਚੱਲਿਆ, ਉਹ ਇੱਕ ਟੌਪ ਦਾ ਅੰਦੋਲਨ ਚੱਲਿਆ ਹਿੰਦੁਸਤਾਨ ਦੇ ਵਿੱਚ, ਜਿਹਦੇ ਵਿੱਚ ਲੋਕਾਂ ਨੇ ਕੁਰਬਾਨੀਆਂ ਵੀ ਦਿੱਤੀਆਂ। ਇਹਨੇ ਉਹਨੂੰ ਨੈਗੇਟਿਵ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਤੋਂ ਇਹਦੀ ਆਪਣੀ ਪਾਰਟੀ ਦਾ ਪੱਲਾ ਛੁਡਾਉਣ ਲੱਗ ਪਈ, ਕਿਉਂਕਿ ਇਹਦੀ ਪਾਰਟੀ ਦਾ ਡਿਸੀਜਨ ਸੀਗਾ ਉਹਨੂੰ ਵਾਪਸ ਲੈਣਾ। ਇਹਦੀ ਪਾਰਟੀ ਦੇ ਪ੍ਰਧਾਨ ਮੰਤਰੀ ਸਾਹਿਬ ਸੀ ਜਿਨ੍ਹਾਂ ਨੇ ਹੱਥ ਜੋੜ ਕੇ ਮਾਫੀ ਮੰਗ ਲਈ ਸੀ। ਇਹ ਆਪਣੇ ਪਾਰਟੀ ਦੇ ਪ੍ਰਧਾਨ ਤੋਂ ਵੀ ਉੱਪਰ ਨਿਕਲ ਗਈ ਹੈ। ਦੇਖਿਆ ਜਾਵੇ ਤਾਂ ਆਪਣੇ ਪ੍ਰਧਾਨ ਮੰਤਰੀ ਸਾਹਿਬ ਤੋਂ ਵੀ ਆਪਣੇ ਆਪ ਨੂੰ ਉੱਪਰ ਸਮਝਣ ਲੱਗ ਪਈ ਹੈ, ਸਿਰਫ ਕਿਸ ਕਰਕੇ ਕਿ ਮੇਰੀ ਇੱਕ ਉਹ ਪਿਕਚਰ ਚੱਲ ਜਾਵੇ। ਉਹ ਪਿਕਚਰ ਇੱਕ ਉਹ ਨਹੀਂ ਚੱਲਣੀ, ਉਹਦਾ ਕਾਰਨ ਹੈ ਕੰਗਣਾ ਪਿਕਚਰ ਤਾਂ ਚਲਾ ਸਕਦੀ ਸੀ ਜੇ ਸਰਦਾਰਾਂ ਦੇ ਰੋਲ ਨੂੰ ਸਮਝਦੀ। ਇਹ ਸਰਦਾਰਾਂ ਦਾ ਉਹੀ ਰੋਲ ਹੈ ਜਿਹੜੇ ਅੱਜ ਬੰਗਾਲ ਦੇ ਵਿੱਚ ਮਾਂ-ਬਾਪ ਕਹਿ ਰਹੇ ਨੇ ਕਿ ਸਾਡੀ ਧੀ ਦੇ ਕੋਲ ਜੇ ਕੋਈ ਸਰਦਾਰ ਖੜਾ ਹੁੰਦਾ ਤੇ ਸਾਨੂੰ ਇਹ ਦਿੱਕਤ ਨਹੀਂ ਆਣੀ ਸੀ। ਕੰਗਣਾ ਨੂੰ ਵੀ ਇਹ ਸਮਝਣਾ ਪੈਣਾ ਹੈ ਕਿ ਤੈਨੂੰ ਵੀ ਕਿਤੇ ਲੋੜ ਪੈ ਗਈ ਤਾਂ ਸਰਦਾਰ ਤੇਰੇ ਨਾਲ ਖੜੇ ਹੋਣਗੇ, ਪਰ ਜੇ ਤੂੰ ਖਿਲਾਫ ਜਾਏਂਗੀ ਫਿਰ ਤੇਰੇ ਖਿਲਾਫ ਕਦੀ ਨਹੀਂ ਖੜੇ ਹੋ ਸਕਦੇ।
ਅੱਛਾ, ਹੁਣ ਤਾਂ ਇੱਕ ਕੰਗਨਾ ਰਣੌਤ ਦਾ ਇੱਕ ਟਵੀਟ ਵੀ ਆ ਗਿਆ ਸਾਹਮਣੇ, ਕਹਿੰਦੇ ਪਈ ਕਿ ਮੈਂ ਕਿਸਾਨਾਂ ਦੇ ਪ੍ਰਤੀ ਜਿਹੜਾ ਹੈਗਾ ਉਹ ਟਵੀਟ ਕੀਤਾ, ਮੈਂ ਬਸ ਦੇਖਣਾ ਚਾਹੁੰਦੀ ਸੀਗੇ ਕਿ ਕੀ ਮੈਂ ਔਰਤ ਹਾਂ ਜਾਂ ਨਹੀਂ ਹੈਗੀ ਆ, ਮੈਂ ਵੀ ਤਾਂ ਕਿਸਾਨ ਦੀ ਬੇਟੀ ਹੈਗੀ ਆ, ਅਜਿਹਾ ਕੁਝ ਜਿਹੜਾ ਉਹ ਟਵੀਟ ਉਹਨਾਂ ਨੇ ਕੀਤਾ ਹੈਗਾ। ਉਸ ਟਵੀਟ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਉਹ ਭਾਵੁਕ ਹੋ ਕੇ ਟਵੀਟ ਕੀਤਾ ਗਿਆ ਜਾਂ ਫਿਰ ਉਸ ਤੋਂ ਇਲਾਵਾ ਵੀ ਉਹਦੇ ਕੋਈ ਕਾਰਨ ਨੇ?
ਨਹੀਂ, ਦੇਖੋ, ਕੰਗਨਾ ਬੈਕਫੁੱਟ ਤੇ ਚਲੇ ਗਈ ਹੈ ਜੀ ਸਾਰੇ ਪਾਸਿਓਂ। ਬੇਸਿਕਲੀ ਸਮਝੋ, ਹਰਿਆਣੇ 'ਚ ਇਲੈਕਸ਼ਨ ਹੈ, ਉਹਦਾ ਇਹ ਬਿਆਨ ਦੇਣਾ ਹਰਿਆਣੇ ਦੇ ਕਿਸਾਨਾਂ ਦੇ ਖਿਲਾਫ ਵੀ ਜਾਣਾ, ਕਿਉਂਕਿ ਕਿਸਾਨ ਹਰਿਆਣੇ ਦੇ ਵੀ ਨਾਲ ਸੀਗੇ, ਇਕੱਲੇ ਪੰਜਾਬ ਦੇ ਕਿਸਾਨ ਨਹੀਂ ਸੀਗੇ, ਪੂਰੇ ਦੇਸ਼ ਦੇ ਕਿਸਾਨ ਸੀਗੇ। ਤੋ ਇਹ ਇੱਕ ਦੂਜੇ ਦੀ ਬਾਂਹ ਨੇ ਕਿਸਾਨ, ਚਾਹੇ ਪੰਜਾਬ ਦੇ ਨੇ ਚਾਹੇ ਹਰਿਆਣੇ ਦੇ ਨੇ। ਸੋ ਕੰਗਨਾ ਨੂੰ ਕਿਤੇ ਨਾ ਕਿਤੇ ਸਮਝ ਆ ਗਈ ਹੈ ਮੈਂ ਗਲਤੀਆਂ ਕਰ ਰਹੀ ਹਾਂ, ਇਸ ਲਈ ਉਹਨੂੰ ਕਵਰ ਅਪ ਕਰਨ ਲਈ ਇਹਨੇ ਉਹ ਟਵੀਟ ਕੀਤਾ ਹੈ। ਤੇ ਮੈਂ ਕੰਗਨਾ ਨੂੰ ਦੱਸਣਾ ਚਾਹੁੰਦਾ ਵਾਂ ਕਿ ਕੰਗਨਾ, ਤੈਨੂੰ ਇਹ ਦੇਖਣਾ ਪੈਣਾ ਹੈ ਕਿ ਸਿੱਖ ਇਦਾਂ ਦੀ ਇੱਕ ਕੌਮ ਹੈਗੀ ਹੈ ਜਿਹਨੇ ਜਿਹਨੇ ਇੰਨਾ ਟਾਕਰਾ ਲਿਆ, ਉਹਨੂੰ ਪਿੱਛੇ ਹੀ ਹੋਣਾ ਪਿਆ। ਸੋ ਮੈਂ ਤੈਨੂੰ ਇਹੀ ਕਹਿਣਾ ਚਾਹੂੰਗਾ ਕਿ ਤੂੰ ਕੋਸ਼ਿਸ਼ ਕਰ ਕੋਈ ਇਦਾਂ ਦਾ ਸੰਜੀਦਾ ਬਿਆਨ ਨਾ ਦੇ ਕਿ ਜਿਹੜਾ ਦੁਫਾੜ ਪੈਦਾ ਕਰੇ।
ਤੇਰੇ ਆਪਣੇ ਵੀ ਤੇਰੇ ਤੋਂ ਪੱਲਾ ਛੁਡਾ ਰਹੇ ਨੇ ਇਸ ਵਾਰੀ, ਇਹ ਵੀ ਤੈਨੂੰ ਦੇਖਣਾ ਪੈਣਾ। ਉਹ ਟਾਈਮ ਨਹੀਂ ਜਦੋਂ ਤੂੰ ਸ਼ਿਵ ਸੈਨਾ ਦੇ ਖਿਲਾਫ ਬਿਆਨ ਦੇ ਕੇ ਤੇ ਤੈਨੂੰ ਸੈਂਟਰ ਵਿੱਚੋਂ ਸਾਰੇ ਬਾਡੀਗਾਰਡ ਮਿਲ ਗਏ ਸੀ, ਇਹ ਮਿਲ ਗਏ ਸੀ। ਹੁਣ ਤੈਨੂੰ ਕੁਝ ਨਹੀਂ ਮਿਲਣਾ। ਹੁਣ ਤੂੰ, ਮੈਨੂੰ ਤਾਂ ਇਹ ਵੀ ਸਮਝ ਨਹੀਂ ਆਇਆ ਕਿ ਮੰਡੀ ਵਾਲੇ ਲੋਕਾਂ ਨੇ ਇਹਨੂੰ ਇਲੈਕਟ ਕਿੱਦਾਂ ਕਰ ਲਿਆ। She is not a lady that deserve to be MP. ਇੱਕ ਲੀਡਰ ਦੀ ਨਿਸ਼ਾਨੀ ਉਹਦੇ ਅੰਦਰ ਹੈ ਨਹੀਂ। ਇਸ ਟਾਈਮ ਇੱਕ ਵਪਾਰੀ ਬਣੀ ਪਈ ਹੈ, ਪ੍ਰੋਡਿਊਸਰ ਬਣੀ ਪਈ ਹੈ ਕਿ ਮੇਰੀ ਪਿਕਚਰ ਕਿੱਦਾਂ ਚੱਲ ਸਕਦੀ ਹੈ, ਮੈਂ ਉਹਲੇ ਸਾਰੇ ਬਿਆਨ ਦੇ ਦਿਆਂ। ਉਹ ਹਰ ਹਾਲਤ 'ਚ ਉਹ ਪਿਕਚਰ ਚਲਾਉਣਾ ਚਾਹੁੰਦੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਆਪਣੇ ਪੰਜਾਬੀ ਵੀਰਾਂ ਨੂੰ, ਕੋਸ਼ਿਸ਼ ਕਰੋ ਇਹਨੂੰ ਮੂੰਹ ਤੇ ਨਾ ਲੈ ਕੇ ਆਓ, ਇਹਨੂੰ ਇਗਨੋਰ ਮਾਰ ਦਿਓ। ਠੀਕ ਹੈ ਜੀ? ਇਹਦੀ ਮੂਵੀ ਪਿਛਲੀ ਤੇਜਸ ਸੀਗੀ, ਬੁਰੀ ਤਰ੍ਹਾਂ ਫਲਾਪ ਸੀ। ਇਹਦੀ ਉਸ ਤੋਂ ਪਿਛਲੇ ਵੀ ਇੱਕ ਮੂਵੀ ਸੀ, ਉਹ ਵੀ ਬੁਰੀ ਤਰ੍ਹਾਂ ਫਲਾਪ ਸੀ। ਡੈਫੀਨੇਟਲੀ ਇਹ ਚਾਹੁੰਦੀ ਹੈ ਮੈਂ ਸੰਪਰਦਾਇਕਾ ਫੈਲਾ ਕੇ, ਸੰਪਰਦਾਇਕ ਦੇ ਤਰੀਕੇ ਦੇ ਨਾਲ ਸੋਸ਼ਲ ਵੀਵ ਨੂੰ ਖਰਾਬ ਕਰਕੇ ਪੰਜਾਬ ਦੀ ਨੂੰ ਜਾਂ ਪੂਰੇ ਦੇਸ਼ ਦੀ ਨੂੰ, ਇੱਕ ਮਾਈਨੋਰਟੀਜ਼ ਨੂੰ ਆਪਣੇ ਖਿਲਾਫ ਕਰਕੇ ਆਪਣੀ ਪਿਕਚਰ ਦੀ ਮਾਰਕੀਟਿੰਗ ਲੈ ਲਾਂ, ਪਬਲਿਸਿਟੀ ਲੈ ਲਾਂ। ਇਹ ਸਿਰਫ ਉਹਦਾ ਪਬਲਿਸਿਟੀ ਸਟੰਟ ਹੈ।
ਅੱਛਾ, ਫਿਰ ਇਹ ਫਿਲਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਸੀਨ ਦਿਖਾਏ ਗਏ, ਚਾਹੇ ਉਹ 84 ਦਾ ਸਮਾਂ ਹੋਵੇ ਜਾਂ ਫਿਰ ਖਾਲਿਸਤਾਨ ਮੂਵਮੈਂਟ ਹੋਵੇ ਜੋ ਤੁਸੀਂ ਕਹਿ ਰਹੇ ਹੋ, ਜਾਂ ਫਿਰ ਐਮਰਜੈਂਸੀ ਦਾ ਦੌਰ ਹੋਵੇ, ਇਹ ਸਾਰੀਆਂ ਚੀਜ਼ਾਂ ਇੱਕ ਫਿਲਮ ਦੇ ਵਿੱਚ ਦਿਖਾਉਣੀਆਂ ਤੇ ਉਸ ਦਾ ਨਾਮ ਰੱਖਣਾ ਐਮਰਜੈਂਸੀ, ਇਹ ਚੀਜ਼ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਪੈਸਾ ਕਮਾਉਣ ਦੀ ਸਾਰੀ ਸ਼ਰਾਰਤ ਹੈ ਉਹਦੀ। ਵਪਾਰਕ ਤਰੀਕੇ ਨਾਲ ਉਹ ਪੈਸਾ ਕਮਾਉਣਾ ਚਾਹੁੰਦੀ ਹੈ, ਉਹਦੀ ਮਾਰਕੀਟਿੰਗ ਲਈ ਹਰ ਹਥਕੰਡਾ ਅਪਣਾ ਰਹੀ ਹੈ ਉਹ, ਜਿਹਦੇ ਕਰਕੇ ਉਹਨੇ ਕਿਸਾਨਾਂ ਉੱਤੇ ਵੀ ਇਹ ਟਿੱਪਣੀ ਕਰ ਛੱਡੀ। ਠੀਕ ਹੈ ਜੀ? ਹੁਣ ਮੈਂ ਕਹਿਣਾ ਚਾਹੁੰਦਾ ਵਾਂ, ਜਿਹੜੇ ਸਾਡੇ ਮਹਾਨ ਯੋਧੇ ਸੀਗੇ ਸੰਤ ਜਰਨੈਲ ਸਿੰਘ ਜੀ, ਉਹਨਾਂ ਬਾਰੇ ਵੀ ਉਹਨੇ ਕਿਤੇ ਨਾ ਕਿਤੇ ਆਪਣੀ ਪਿਕਚਰ ਦੇ ਵਿੱਚ ਪੋਰਟਰੇਟ ਨੈਗੇਟਿਵ ਕਰਨਾ ਸ਼ੁਰੂ ਕੀਤਾ ਹੈ। ਤੇ ਮੈਂ ਉਹਨੂੰ ਦੱਸ ਦੇਣਾ ਚਾਹੁੰਦਾ, ਕੰਗਣਾ, ਇਹ ਸਾਡੇ ਸੰਤ ਕੀ ਕਹਿੰਦੇ ਸੀਗੇ? ਉਹ ਇਹ ਕਹਿੰਦੇ ਸੀਗੇ ਕਿ ਧੀ ਚਾਹੇ ਸਿੱਖ ਦੀ ਹੋਵੇ, ਚਾਹੇ ਕਿਸੇ ਦੀ ਵੀ ਹੋਵੇ, ਜੇ ਕੋਈ ਉਹਦੀ ਇੱਜ਼ਤ ਨੂੰ ਹੱਥ ਪਾਉਂਦਾ ਹੈ ਤਾਂ ਤੁਸੀਂ ਡਟ ਕੇ ਖੜਨਾ ਉਹਦੇ ਨਾਲ। ਇਹਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੇ ਸਿੱਖਾਂ ਦਾ ਕਿਰਦਾਰ ਹੈ, ਉਹ ਸਰਬ ਸਾਂਝੀਵਾਲਤਾ ਵਾਲਾ ਹੈ। ਜਿਹੜੀ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਹੈ, ਉਹ ਭਲਾ ਕਰਨ ਵਾਲੀ, ਤੇਰਾ ਤੇਰਾ ਕਰਨ ਵਾਲੀ ਫਿਲਾਸਫੀ ਹੈ। ਸੋ ਕੰਗਣਾ ਨੂੰ ਇਹ ਫਿਲਾਸਫੀ ਸਮਝ ਨਹੀਂ ਆਣੀ। ਕੰਗਣਾ ਦੀ ਇਹ ਫਿਲਾਸਫੀ ਉਹ ਤੋਂ ਪਰੇ ਹੈ। ਇਸੇ ਕਰਕੇ ਹੀ ਬੀਜੇਪੀ ਨੂੰ ਵੀ ਸਮਝ ਆ ਗਿਆ ਕਿ ਅਸੀਂ ਕੰਗਣਾ ਤੋਂ ਪੱਲਾ ਕਿੱਦਾਂ ਛੁਡਾਉਣਾ ਹੈ।
ਅੱਛਾ, ਇਹੀ ਮੈਂ ਤੁਸੀਂ ਸੰਤ ਦੀ ਗੱਲ ਕੀਤੀ ਹੈਗੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਹੋਰਾਂ ਦਾ ਇਸ ਫਿਲਮ ਦੇ ਵਿੱਚ ਇੱਕ ਟ੍ਰੇਲਰ ਹੈ, ਜੋ ਐਮਰਜੈਂਸੀ ਦਾ ਟ੍ਰੇਲਰ ਹੈ, ਉਸ ਦੇ ਵਿੱਚ ਦਿਖਾਇਆ ਗਿਆ ਹੈ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਹੈ, ਸਾਨੂੰ ਚਾਹੀਦਾ ਹੈ ਖਾਲਿਸਤਾਨ। ਇਹ ਐਕਚੁਅਲ ਦੇ ਵਿੱਚ ਐਗਜ਼ਿਸਟ ਕਰਦਾ ਹੈ?
ਦੇਖੋ, ਸੰਤ ਜਰਨੈਲ, ਤੁਸੀਂ ਪਹਿਲਾਂ ਇਹ ਸਮਝੋ ਖਾਲਿਸਤਾਨ ਦੀ ਮੰਗ ਕਦੋਂ ਆਂਦੀ ਹੈ? ਖਾਲਿਸਤਾਨ ਦੀ ਮੰਗ ਹਮੇਸ਼ਾ ਉਦੋਂ ਆਣੀ ਹੈ ਜਦੋਂ ਕਿਸੇ ਨਾ ਕਿਸੇ ਨੂੰ ਲੱਗਣਾ ਕਿ ਸਾਡੇ ਨਾਲ ਧੱਕਾ ਹੋ ਰਿਹਾ। ਹੁਣ ਦੇਖਿਆ ਜਾਵੇ ਤੇ ਕੰਗਣਾ ਬੇਬਾਕ ਜਵਾਬ ਦੇ ਰਹੀ ਹੈ। ਸਰਕਾਰਾਂ ਕੀ ਕਰ ਰਹੀਆਂ? ਕਿਉਂ ਨਹੀਂ ਉਹਦੀ ਮੈਂਬਰਸ਼ਿਪ ਕੈਂਸਲ ਕਰ ਰਹੀ? ਕਿਉਂ ਨਹੀਂ ਸਰਕਾਰਾਂ ਇਹਨੂੰ ਬੈਕਫੁੱਟ ਤੇ ਲੈ ਕੇ ਇਹਨੂੰ ਕਹਿੰਦੇ, ਭਾਈ ਇਹਨੂੰ ਟਿਕਟ ਕਿਉਂ ਦਿੱਤੀ ਗਈ ਪਹਿਲਾਂ ਤਾਂ, ਹੈ ਨਾ ਜੀ? ਜੇ ਪਤਾ ਹੈ ਇਦਾਂ ਦੀ ਹੈਗੀ ਹੈ, ਇਹ ਗਲਤ ਬਿਆਨ ਦੇ ਦਿੰਦੀ ਹੈ, ਇਹਨੂੰ ਟਿਕਟ ਦੇਣੀ ਨਹੀਂ ਬਣਦੀ ਸੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਇੱਕ ਬੜਾ ਹੀ ਉੱਚ ਕਿਰਦਾਰ ਹੈ। ਤੁਸੀਂ ਆਪ ਹੀ ਸੋਚੋ, ਜਿਹੜੇ ਕਹਿ ਰਹੇ ਨੇ ਧੀ ਕਿਸੇ ਦੀ ਵੀ ਹੋਵੇ, ਜਾ ਕੇ ਉਹਦੇ ਲਈ ਡਟ ਕੇ ਖੜ ਜਾਣਾ। ਉਹਨਾਂ ਨੇ ਕੋਈ ਨਹੀਂ ਕਿਹਾ ਕਿ ਸਿੱਖ ਦੀ ਧੀ ਹੋਵੇ, ਉਹਨਾਂ ਨੇ ਇਹ ਨਹੀਂ ਕਿਹਾ ਕਿ ਹਿੰਦੂ ਦੀ ਧੀ, ਕਿਸੇ ਦੀ ਵੀ ਹੋਵੇ, ਚਾਹੇ ਮੁਸਲਮਾਨ ਦੀ ਕਿਉਂ ਨਾ ਹੋਵੇ, ਉਹਨਾਂ ਦੀ ਰੱਖਿਆ ਕਰਨਾ ਸਾਡਾ ਫਰਜ਼ ਹੈ। ਜਿਹੜਾ ਬੰਦਾ ਸਰਬ ਸਾਂਝੀਵਾਲਤਾ ਬਾਰੇ ਸੋਚ ਸਕਦਾ ਹੈ। ਹੁਣ ਤੁਸੀਂ ਗੱਲ ਕੀਤੀ ਖਾਲਿਸਤਾਨ ਦੀ, ਖਾਲਿਸਤਾਨ ਦੀ ਮੰਗ ਕਦੋਂ ਆਂਦੀ ਹੈ? ਜਦੋਂ ਧੱਕਾ ਹੋਣਾ ਹੈ।
ਜਦੋਂ ਕਿਸੇ ਕੌਮ ਨਾਲ ਧੱਕਾ ਹੋਣਾ, ਕੱਲਾ ਸਿੱਖ ਕੌਮ ਨਾਲ ਨਹੀਂ, ਕਿਸੇ ਕੌਮ ਨਾਲ ਜਦੋਂ ਧੱਕਾ ਹੁੰਦਾ ਹੈ, ਹਰ ਕੌਮ ਕਹਿੰਦੀ ਮੇਰਾ ਰਾਈਟ ਹੈ। ਫਿਰ ਆਪਣਾ ਉਹ ਆਪਾਂ ਪਰ ਰਾਈਟ ਮੰਗਣ ਲਈ ਆਪਾਂ ਕਹਿੰਦੇ ਆ ਕਿ ਸਾਨੂੰ ਖਾਲਿਸਤਾਨ ਦਿੱਤਾ ਜਾਵੇ। ਜਦੋਂ ਹੱਕ ਹਕੂਕਾਂ ਦੀ ਪੂਰਤੀ ਹੁੰਦੀ ਰਹੇਗੀ, ਖਾਲਿਸਤਾਨ ਮੰਗਣ ਦੀ ਲੋੜ ਵੀ ਨਹੀਂ ਪਏਗੀ।
ਮੈਂ ਉਹੀ ਫਿਲਮ ਦੇ ਵਿੱਚ ਦੀ ਗੱਲ ਕਰ ਰਿਹਾ ਹੈਗਾ, ਫਿਲਮ ਦਾ ਟ੍ਰੇਲਰ ਹੈ, ਟ੍ਰੇਲਰ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਨੇ, ਜਿਸ ਹਿਸਾਬ ਦੇ ਨਾਲ ਟ੍ਰੇਲਰ ਦਿਖਾਇਆ ਗਿਆ ਹੈ, ਤੁਹਾਨੂੰ ਵੋਟਾਂ ਚਾਹੀਦੀਆਂ ਨੇ ਤੇ ਸਾਨੂੰ ਖਾਲਿਸਤਾਨ ਚਾਹੀਦਾ ਹੈ।
ਟ੍ਰੇਲਰ ਦੇ ਜਵਾਬ ਦੇ।
ਕੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਇਹ ਸ਼ਬਦ ਕਹੇ ਨੇ? ਕਿ ਕੋਈ ਇਸ ਦਾ ਕੋਈ ਪ੍ਰੂਫ ਹੈ, ਕੋਈ ਚੀਜ਼ ਹੈ, ਐਕਚੁਅਲ ਵਿੱਚ ਐਗਜ਼ਿਸਟ ਕਰਦੀ ਹੈ ਗੱਲ?
ਦੇਖੋ, ਮੈਂ ਤੁਹਾਨੂੰ ਸਾਫ਼ ਦੱਸ ਰਿਹਾ, ਸਭ ਮਨਘੜਤ ਗੱਲਾਂ ਇਹਦੇ ਵਿੱਚ ਭਰੀਆਂ ਗਈਆਂ ਨੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਕਿਰਦਾਰ ਬਹੁਤ ਉੱਚਾ ਤੇ ਸੁੱਚਾ ਕਿਰਦਾਰ ਸੀਗਾ। ਉਹਦੇ ਬਾਰੇ ਸੋਚਣਾ ਵੀ ਕਿਸੇ ਕੋਲ ਪੋਸੀਬਲ ਨਹੀਂ ਹੈਗਾ। ਠੀਕ ਹੈ ਜੀ। ਮੈਂ ਕੰਗਨਾ ਨੂੰ ਇਹੀ ਕਹਿਣਾ ਚਾਹੂੰਗਾ, ਇਹ 84 ਦਾ ਸਮਾਂ ਜਿਹੜਾ ਇੱਕ ਕਾਲਾ ਸਮਾਂ ਸੀਗਾ, ਤੂੰ ਪੰਜਾਬ ਨੂੰ ਦੁਬਾਰਾ ਯਾਦ ਨਾ ਕਰਾ, ਤੇਰੇ ਲਈ ਚੰਗਾ ਨਹੀਂ ਹੈ। ਮੈਂ ਇਹੀ ਬੇਨਤੀ ਕਰੂੰਗਾ, ਕੋਸ਼ਿਸ਼ ਕਰ ਇਹ ਪਿਕਚਰ ਨਾ ਚੱਲੇ। ਤੂੰ ਖੜ ਕੇ ਜਿਵੇਂ ਪ੍ਰਧਾਨ ਮੰਤਰੀ ਸਾਹਿਬ ਨੇ ਸਮਝ ਲਿਆ ਸੀਗਾ ਕਿ ਕਿਸਾਨੀ ਅੰਦੋਲਨ ਵਾਪਸ ਲੈਣ ਨਾਲ ਹੀ ਸਾਡੇ ਜਿਹੜੀ ਹੈ ਕਿ ਖਲਾਸੀ ਹੈ ਤੇ ਠੀਕ ਹੈਗਾ, ਸਾਡੀ ਇੱਕ ਕੌਮ ਜਿਹੜੀ ਹੈ ਖਰਾਬ ਨਹੀਂ ਹੋ ਰਹੀ, ਤੇ ਬਹੁਤ ਵਧੀਆ ਸਟੈਪ ਸੀਗਾ ਮੋਦੀ ਸਾਹਿਬ ਦਾ। ਮੈਂ ਉਹਨੂੰ ਮਾੜਾ ਸਟੈਪ ਨਹੀਂ ਕਹਿੰਦਾ। ਗੁਰਪੁਰਬ ਦਾ ਦਿਨ ਹੋਵੇ ਤੇ ਆ ਕੇ ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ, ਕੋਈ ਮਾੜਾ ਕਿਰਦਾਰ ਨਹੀਂ ਮੋਦੀ ਸਾਹਿਬ ਦਾ, ਬਹੁਤ ਵਧੀਆ ਕਿਰਦਾਰ ਹੈ। ਕਿਸੇ ਨੂੰ ਚੰਗਾ ਲੱਗੇ ਨਾ ਲੱਗੇ, ਪਰ ਮੈਂ ਤੇ ਡਟ ਕੇ ਖੜਾ ਮੈਂ। ਮੋਦੀ ਸਾਹਿਬ ਨੇ ਬਹੁਤ ਵਧੀਆ ਸਟੈਂਡ ਉਦੋਂ ਲਿਆ। ਹੁਣ ਇਦਾਂ ਹੀ ਕੰਗਣਾ ਨੂੰ ਕਰਨਾ ਚਾਹੀਦਾ ਹੈ। ਕੰਗਣਾ ਨੂੰ ਹੱਥ ਜੋੜ ਕੇ ਸਿੱਖ ਕੌਮ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ। ਸਿੱਖ ਕੌਮ ਗੁਰੂ ਘਰ ਆ ਕੇ ਜਿਹੜਾ ਵੀ ਨਿਵ ਕੇ ਬਖਸ਼ ਆ ਕੇ ਮਾਫੀ ਮੰਗਦਾ ਹੈ, ਉਹ ਬਖਸ਼ਿਆ ਜਾਂਦਾ ਹੈ।
ਅੱਛਾ, ਇੱਕ ਪਾਸੇ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਾਂ ਫਿਰ ਬੰਦੀ ਸਿੰਘਾਂ ਦੇ ਉੱਪਰ ਜਦੋਂ ਫਿਲਮਾਂ ਬਣਦੀਆਂ ਨੇ, ਉਦੋਂ ਇਹਨਾਂ ਫਿਲਮਾਂ ਦੇ ਵਿੱਚੋਂ ਕਈ ਕਈ ਸੀਨ ਜਿਹੜੇ ਨੇ ਉਹ ਕੱਟ ਦਿੰਦੇ ਜਾਂਦੇ ਨੇ ਤੇ ਫਿਲਮ ਦਾ ਜੋ ਐਕਚੁਅਲ ਵੈਲਿਊ ਹੁੰਦੀ ਹੈ, ਜਿਸ ਵੈਲਿਊ ਦੇ ਉੱਪਰ ਫਿਲਮ ਹੁੰਦੀ ਹੈ, ਉਹ ਫਿਲਮ ਨੂੰ ਮਾਰ ਦਿੱਤਾ ਜਾਂਦਾ ਹੈ। ਤੇ ਜਦੋਂ ਇਦਾਂ ਦੀ ਐਮਰਜੈਂਸੀ ਫਿਲਮ ਆਉਂਦੀ ਹੈ ਤੇ ਉਸ ਦੇ ਉੱਪਰ ਨਾ ਤਾਂ ਸੈਂਸਰ ਬੋਰਡ ਦੀ ਨਿਗਾਹ ਪੈਂਦੀ ਹੈ ਤੇ ਨਾ ਹੀ ਕਿਸੇ ਹੋਰ ਬੋਰਡ ਦੀ ਨਿਗਾਹ ਪੈਂਦੀ ਹੈ। ਉਹ ਫਿਲਮਾਂ ਕਿਵੇਂ ਇਸ ਜਿਹੜਾ ਸੈਂਸਰ ਬੋਰਡ ਤੋਂ ਪਾਰ ਹੋ ਜਾਂਦੀਆਂ ਨੇ? ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਬਿਲਕੁਲ ਇਹ ਤਾਂ ਜਿਹੜਾ ਸਾਡਾ ਸੈਂਸਰ ਬੋਰਡ ਨੂੰ ਸਮਝਣਾ ਪੈਣਾ ਹੈ ਕਿ ਅਸੀਂ ਪਾਰਟਿਕੂਲਰਲੀ ਕੋਈ ਇਦਾਂ ਦੀ ਪਿਕਚਰ ਜਿਹੜੀ ਇੱਕ ਮਿਨੋਰਿਟੀ ਦੇ ਖਿਲਾਫ ਜਾ ਰਹੀ ਹੈ ਜਾਂ ਕਿਸੇ ਇੱਕ ਕੌਮ ਦੇ ਖਿਲਾਫ ਜਾ ਰਹੀ ਹੈ, ਅਸੀਂ ਉਹਦੇ ਉੱਤੇ ਕਿਉਂ ਉਹਨੂੰ ਪਾਸ ਕੀਤਾ? ਠੀਕ ਹੈ ਨਾ? ਆਪਾਂ ਹੋਰ ਕਈ ਮੂਵੀਆਂ, ਜਿਵੇਂ ਦਲਜੀਤ ਦੀ ਮੂਵੀ ਸੀਗੀ ਜਿਹੜੀ ਆਪਣੇ ਖਲੜਾ ਸਾਹਿਬ ਦੇ ਉੱਤੇ ਸੀਗੀ, ਉਹ ਤੇ ਕਿੰਨੇ ਜ਼ਿਆਦਾ ਸੀਨ ਕੱਟੇ ਗਏ, ਹੈਨਾ? ਕਿਉਂ ਨਹੀਂ ਇਹ ਸੀਨ ਕੱਟੇ ਗਏ? ਕਿਉਂਕਿ ਕਾਰਨ ਹੈ ਕੰਗਣਾ ਇੱਕ ਬੀਜੇਪੀ ਦੀ ਸਾਂਸਦ ਵੀ ਹੈ। ਠੀਕ ਹੈ ਜੀ। ਸੋ ਮੈਂ ਕਹਿਣਾ ਚਾਹੂੰਗਾ, ਅੱਜ ਬੀਜੇਪੀ ਨੂੰ ਵੀ ਇਸ ਗੱਲ ਤੇ ਪੱਲਾ ਛਡਾਉਣਾ ਪੈ ਰਿਹਾ ਹੈ, ਕਿਉਂਕਿ ਬੀਜੇਪੀ ਨੂੰ ਪਤਾ ਦੁਬਾਰਾ ਕੰਗਣਾ ਦਾ ਇਹ ਬਿਆਨ ਕਿਸਾਨਾਂ ਨੂੰ ਸਾਡੇ ਖਿਲਾਫ ਕਰ ਰਿਹਾ ਤੇ ਕਿਸਾਨ ਭੜਕ ਚੁੱਕੇ ਨੇ ਉਹਦੇ ਇਸ ਬਿਆਨ ਨਾਲ। ਠੀਕ ਹੈ। ਸੋ ਮੈਂ ਇਹੀ ਕਹਿਣਾ ਚਾਹੂੰਗਾ, ਕੰਗਣਾ ਨੂੰ ਇਹੀ ਸਲਾਹ ਦੇਣਾ ਚਾਹੂੰਗਾ, ਕੰਗਣਾ ਨੂੰ ਇਸ ਆਪਣੇ ਮੁੱਦੇ ਤੇ ਜਿਵੇਂ ਅੱਜ ਟਵੀਟ ਕੀਤਾ, ਇਹਨੂੰ ਹੋਰ ਥੋੜਾ ਵਧੀਆ ਤਰੀਕੇ ਨਾਲ ਕਰਕੇ ਮਾਫੀ ਮੰਗੇ ਤੇ ਆਪਣੀ ਪਿਕਚਰ ਨੂੰ ਵਾਪਸ ਲੈ ਲਵੇ। ਪਿਕਚਰ ਨਹੀਂ ਚੱਲਣੀ।
ਲੱਗਦਾ ਉਹੀ ਗੱਲ ਮੈਂ ਆਉਣ ਲੱਗਾ ਸੀ ਕਿ ਕੰਗਣਾ ਰਣੌਤ ਜੇਕਰ ਮਾਫੀ ਮੰਗ ਲੂਗੀ ਤੇ ਕੀ ਪੰਜਾਬ ਦੇ ਲੋਕ ਪਿਕਚਰ ਚੱਲਣ ਦੇਣਗੇ?
ਦੇਖੋ, ਜਿਹਦੇ ਵਿੱਚ ਆਪਾਂ ਕਿਰਦਾਰ ਕੁਸ਼ੀ ਕਰ ਰਹੇ ਹਾਂ, ਹੈ ਨਾ ਜੀ, ਇਹ ਸਿੱਖਾਂ ਦੀ, ਹੈ ਨਾ, ਉਹਨਾਂ ਦਾ ਕਰੈਕਟਰਾਈਜੇਸ਼ਨ ਹੀ ਗਲਤ ਕਰ ਰਹੇ ਹਾਂ ਸਿੱਖਾਂ ਦੀ, ਉਹ ਪਿਕਚਰ ਕਿੱਦਾਂ ਚੱਲਣ ਦੇਣਗੇ ਸਿੱਖ? ਮੈਨੂੰ ਦੱਸੋ। ਸਿੱਖ ਪਿਕਚਰ ਨਹੀਂ ਚੱਲਣ ਦੇਣਗੇ। ਸਿੱਖਾਂ ਨੂੰ ਕਈ ਇਦਾਂ ਦੀਆਂ ਪਿਕਚਰਾਂ ਨੇ, ਤੁਸੀਂ ਬਾਰਡਰ ਦੇਖ ਲਓ ਸੰਨੀ ਦਿਓਲ ਦੀ, ਸਿੱਖਾਂ ਨੂੰ ਕੀ ਪ੍ਰੈਜ਼ੈਂਟ ਕੀਤਾ ਸੀ ਕਿ ਸਿੱਖਾਂ ਨੇ ਜਿੱਤ ਕੇ ਦਿੱਤੀ ਜੰਗ।
ਮੈਂ ਅੱਜ ਫੇਰ ਕਹਿ ਦਿੰਦਾ, ਬਾਰਡਰਾਂ ਤੋਂ ਤੁਸੀਂ ਸਿੱਖ ਪੱਗਾਂ ਵਾਲੇ ਹਟਾ ਕੇ ਦੇਖ ਲਓ, ਇਹਨਾਂ ਨੇ ਕਿੱਥੇ ਤੱਕ ਪਹੁੰਚ ਜਾਣਾ, ਅੱਗੇ ਤੱਕ ਪਹੁੰਚ ਜਾਣਾ। ਸੋ ਮੇਰਾ ਹੀ ਕਹਿਣਾ ਵਾ, ਬੇਨਤੀ ਹੈ ਕਿ ਕੰਗਣਾ ਨੂੰ ਇਹ ਪਿਕਚਰ ਬੰਦ ਕਰਨੀ ਚਾਹੀਦੀ ਹੈ, ਇਹ ਪਿਕਚਰ ਨਹੀਂ ਲੱਗਣੀ ਚਾਹੀਦੀ ਹੈ। ਸਰਕਾਰ ਨੂੰ ਸਮਝਣਾ ਚਾਹੀਦਾ ਹੈ। ਸਰਕਾਰ, ਮੇਰੇ ਹਿਸਾਬ ਨਾਲ ਮੈਨੂੰ ਜੋ ਲੱਗਦਾ ਹੈ, ਸਰਕਾਰ ਇਹਦੀ ਨਜ਼ਾਕਤ ਸਮਝਦੇ ਹੋਏ, ਪੰਜਾਬ ਤਾਂ ਮੈਨੂੰ ਨਹੀਂ ਲੱਗਦਾ, ਕਿਉਂਕਿ ਭਗਵੰਤ ਮਾਨ ਸਾਹਿਬ ਦਾ ਵੀ ਬਿਆਨ ਕਿਤੇ ਨਾ ਕਿਤੇ ਕੰਗਣਾ ਦੇ ਖਿਲਾਫ ਚਲਾ ਗਿਆ ਕਿ ਬੀਜੇਪੀ ਕੰਗਣਾ ਰਣੌਤ ਨੂੰ ਸਾਂਭ ਕੇ ਰੱਖੇ। ਸੋ ਮੈਂ ਕਹਿਣਾ ਚਾਹੂੰਗਾ, ਪੰਜਾਬ ਦੇ ਵਿੱਚ ਡੈਫੀਨਿਟਲੀ ਪਿਕਚਰ ਨਹੀਂ ਚੱਲਣ ਵਾਲੀ ਤੇ ਬਾਹਰ ਵੀ ਜੇ ਸਰਕਾਰਾਂ ਚੱਲਣ ਦਿੰਦੀਆਂ ਨੇ ਤੇ ਸਰਕਾਰਾਂ ਇੱਕ ਕੌਮ ਦੇ ਖਿਲਾਫ ਜਾਂਦੀਆਂ ਨੇ, ਮੇਰੇ ਹਿਸਾਬ ਨਾਲ ਨਹੀਂ ਜਾਣਾ ਚਾਹੀਦਾ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਐਮਪੀ ਸਿੰਘ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਕੰਗਣਾ ਰਣੌਤ ਨੂੰ ਹੱਥ ਜੋੜ ਕੇ ਜਿਹੜਾ ਹੈ ਉਹ ਸਿੱਖਾਂ ਦੇ ਸਾਹਮਣੇ ਆ ਕੇ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਉਸਨੇ ਐਮਰਜੈਂਸੀ ਫਿਲਮ ਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਗਲਤ ਦਿਖਾਇਆ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।